ਅੱਜ ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ ਉਹਨੂੰ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, ਅਫੀਮ ਜਿਹੜੀ ਆ, ਉਹ ਰਿਕਵਰ ਕੀਤੀ ਹੈ। ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ ਅਫੀਮ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ, ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ PB 10 HA 9921 ਤੇ PB 10 HA 6191 ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ, ਜੋ ਟਰੱਕ ਨੰਬਰ 9921 ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ 10 ਕਿਲੋ ਅਫੀਮ ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ 6191 ਹੈ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਅਫੀਮ ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 NDPS act ਔਰ 31 ਏ ਜਿਹੜੀ NDPS act ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ 31 ਏ ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ NDPS ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ 'ਚ ਅਸੀਂ 31 ਏ ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋ ਸਕੇ।
ਦੁਬਾਰਾ ਡਿਫਾਈਨ ਕਰਨਾ 31 ਨੂੰ, ਦੁਬਾਰਾ ਡਿਫਾਈਨ ਕਰਨਾ।
31 ਏ ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ NDPS 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ। 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਅਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਹੀ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਸਰ, ਅੰਮ੍ਰਿਤਸਰ ਕਿਹੜੀ ਜਗ੍ਹਾ ਨੇ? ਬਾਰਡਰ ਤੇ ਨਹੀਂ ਸੀ ਜਾਂ ਬਾਰਡਰ ਸ਼ਹਿਰ ਦੇ ਵਿੱਚ ਹੋਇਆ ਜੀ?
ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਟੈਲੀਫੋਨ ਨੰਬਰ, ਸਾਰੇ ਲਿੰਕ। ਹਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ, 5 ਵਜੇ 3 ਘੰਟੇ ਹੀ ਹੋਏ ਨੇ ਫੜਿਆਂ ਨੂੰ। ਅਸੀਂ ਸਾਰਾ ਇਹਨਾਂ ਨੂੰ ਹੁਣ ਇੰਟਰੋਗੇਟ ਕਰਾਂਗੇ, ਪੁੱਛਗਿੱਛ।
ਸਾਰੀ ਸਪਲਾਈ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕਿ ਜਲੰਧਰ ਦੇ ਵਿੱਚ?
ਸਰ, ਕੀ
ਅੰਮ੍ਰਿਤਸਰ।
ਜਲੰਧਰ ਵੀ, ਇਹ ਜਲੰਧਰ ਵੀ ਕਰਦੇ ਆ ਕੰਮ ਸਰ?
ਨਹੀਂ, ਅਜੇ ਤੱਕ ਜੋ ਸਾਹਮਣੇ ਆਇਆ ਉਹ 'ਚ ਅੰਮ੍ਰਿਤਸਰ ਹੀ ਹੈ।
ਮਾਸਟਰਮਾਈਂਡ ਕੌਣ ਹੈ?
ਜਿਹੜਾ ਛੁੱਟੀ ਤੇ ਆ ਉਹੀ,
ਜਗਜੀਤ ਸਿੰਘ।
ਜਿੱਥੇ 31 ਲੱਗੀ,
ਜਿਹੜਾ ਛੁੱਟੀ ਤੇ ਆ।
ਜੀ ਜੀ,
ਜਿੱਥੇ 31 ਲੱਗੀ।
13 ਹੈ, 31।
31 ਹੈ।
ਸਰ, ਕੀਮਤ ਕਿੰਨੀ ਕੁ ਹੋਏਗੀ ਇਹਦੀ?
1,30,000 ਰੁਪਏ ਕਿਲੋ ਹੈ, 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ।
ਹੂੰ।
2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ।
ਕਿੰਨੀ ਅਮਾਉਂਟ ਟੋਟਲ ਮਿਲਾ ਕੇ ਕਿੰਨੀ ਕੁ ਹੋਏਗੀ ਅਪਰੋਕਸੀਮੇਟਲੀ?
ਹਾਂਜੀ ਹਾਂਜੀ, ਡੀਐਸਪੀ ਸਾਹਿਬ ਹਾਜ਼ਰ ਨੇ। ਨਹੀਂ ਯਾਰ, ਤੁਹਾਡੇ ਇਹਦੇ 'ਚ ਨਹੀਂ ਹੋਏਗਾ। ਹਾਂਜੀ ਹਾਂਜੀ, ਇਹਦੇ 'ਚ ਨਹੀਂ ਹੋਏਗਾ, ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ। ਨਾਕਾ ਇਹਨਾਂ ਨੇ ਲਗਾਇਆ ਸੀਗਾ। ਜਦੋਂ ਅਸੀਂ ਸਰਚ ਕਰਦੇ ਹਾਂ, ਇਹ ਆਪਣਾ ਮੁਲਜ਼ਮ ਦੇ ਉੱਤੇ ਹੁੰਦਾ ਹੈ, 51 ਏ ਦਾ ਨੋਟਿਸ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਆ। ਜੇ ਉਹ ਕਹਿਣ, ਉਹਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ।
ਸਰ, ਇਹਨੇ ਤੁਸੀਂ ਲਿਖਿਆ ਕਿ ਇਹਨੇ ਤੇਲ ਦੇ ਟੈਂਕਰ ਤੇ ਇੱਕ ਸੋਨਾਲੀਕਾ ਟਰੱਕ ਬਾਕਸ ਦਾ, ਇਹਨੇ ਕਿੱਥੋਂ ਆਈਡੀਆ ਲਿੱਤਾ ਸੀ?
ਇਹ ਆਈਡੀਆ ਪੁਰਾਣਾ ਸਮਗਲਰ ਹੈ, ਪਹਿਲਾਂ ਵੀ ਕਰਦੇ ਰਹੇ ਨੇ, ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਹੈ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਉਂਦਾ ਹੀ ਹੈ।
ਇਹਨਾਂ ਨੇ ਅਫੀਮ ਉੱਥੋਂ ਹੀ ਲਈ ਸੀ, ਮਣੀਪੁਰ ਤੋਂ ਲਈ ਸੀ ਅਫੀਮ?
ਇੰਫਾਲ ਤੋਂ ਇਹਨਾਂ ਨੇ ਫੀਮ ਲਈ, ਇੰਫਾਲ ਤੋਂ।
ਸਰ, ਗੁਰਪ੍ਰੀਤ ਤੇ ਜਰਨੈਲ ਪਿਓ ਪੁੱਤਰ ਨੇ ਆਪਸ ਦੇ ਵਿੱਚ, ਤੇ ਬਾਕੀ
ਅੱਛਾ,
ਹਾਂਜੀ, ਜਗਜੀਤ ਜਿਹੜਾ ਆ ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਹੈ।
ਇਹ ਦੋ ਨੇ, ਉਹਨਾਂ ਦਾ ਕੀ ਰਿਲੇਸ਼ਨ ਆਪਸ?
ਇਹ ਚਾਰਾਂ ਜਣਿਆਂ ਤੇ 31 ਇਹ ਜਿਹੜੀ ਹੈਗੀ ਨਵੀਂ।
ਇਹ ਜਿਹੜੀ ਸਾਬਤ ਹੋਏਗੀ ਉਹ ਮਾਨਯੋਗ ਕੋਰਟ ਦੇ ਉੱਪਰ ਹੈ, ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ, ਸਜ਼ਾ ਹੋਇਆ ਹੋਵੇ, ਉਹ 'ਤੇ ਜ਼ਿਆਦਾ ਲੱਗ।
ਜਿਹੜਾ
ਤਿੰਨੋਂ ਵਹੀਕਲ ਉੱਥੋਂ ਹੀ ਆਏ
ਹਾਂਜੀ ਹਾਂਜੀ
ਵਿਦ ਟਰਾਲੀ ਉਹਦੇ ਉੱਪਰ ਲੋਡ ਕੀਤੀ ਹੋਈ ਸੀਗੀ?
ਹਾਂਜੀ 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 ਹਾਂਜੀ,
ਨਹੀਂ, ਟਰੱਕਾਂ ਦੇ ਉੱਪਰ ਲੋਡ ਕੀਤੀ ਹੋਈ ਸੀ ਕਿ ਤਿੰਨੇ ਚੱਲ ਕੇ ਆਏ ਆ?
ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ, ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ।
ਉੱਥੋਂ ਕਹਿ ਰਿਹਾ,
ਹਾਂਜੀ ਹਾਂਜੀ
ਨਹੀਂ,
ਉੱਥੋਂ ਲੈ ਕੇ ਆਏ।
ਹਾਂਜੀ, ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ।
ਜਿੱਥੋਂ ਲੈ ਕੇ ਆਏ, ਖਰੀਦ ਕੇ ਲਿਆਏ, ਉੱਥੋਂ ਹੀ ਚੱਲ ਕੇ ਆਏ। ਨਹੀਂ, ਟਰੈਕਟਰ ਟਰਾਲੀ ਵੀ ਉੱਥੇ ਨਾਲ ਗਈ ਸੀਗੀ
ਟਰੈਕਟਰ ਟਰਾਲੀ ਉੱਥੋਂ ਹੀ ਹੈ।
ਹਾਂਜੀ ਹਾਂਜੀ,
ਮਣੀਪੁਰ ਵਾਲੇ ਨਾਲ।
ਜਿਹੜੇ ਸਰ ਗੱਡੀਆਂ ਸੀ, ਟਰੈਕਟਰ ਟਰਾਲੀਆਂ, ਉਹ ਕਿਹਨਾਂ ਦੇ ਨਾਮ ਸੀ?
ਹੋਰ ਕੋਈ? ਇਹ ਚੈੱਕ ਕਰ ਰਹੇ ਹਾਂ ਹਜੇ, ਜਸਟ 2 ਘੰਟੇ।
ਇਹਨਾਂ ਕੋਈ ਫੈਮਿਲੀ ਬੈਕਗ੍ਰਾਉਂਡ ਤੋਂ ਲੱਗਾ ਇਹਨਾਂ ਦਾ ਕੋਈ?
ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਹੁਣ।
ਫੈਮਿਲੀ ਬੈਕਗ੍ਰਾਉਂਡ ਤੋਂ ਲੱਗਾ ਕੋਈ ਇਹਨਾਂ ਦੀ?
ਫੈਮਿਲੀ ਮੋਸਟਲੀ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ
ਸਰ, ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ?
ਪਟਿਆਲੇ 'ਚ ਦਰਜ। 2012 ਤੋਂ ਇਹਦੇ 'ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ, ਜਿੱਥੇ ਨੂੰ 10 ਸਾਲ ਕੈਦ ਹੋਈ।
ਸਿਰਫ ਸਰ, ਇਹ ਸਿਰਫ Punjab ਦੇ ਵਿੱਚ ਸਰ ਇਕੱਲੇ ਅੰਮ੍ਰਿਤਸਰ ਕਰਦੇ ਆ ਜਾਂ Punjab ਦੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਦੇ ਆ?
ਇਹ ਹੁਣ ਅਸੀਂ ਪੁੱਛਗਿੱਛ ਕਰਾਂਗੇ ਸਾਰੀ, ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ, ਜਿਹਦੇ ਵਿੱਚ ਬਾਕੀ ਇਹਦੀ ਪੁਰਾਣੀ ਇੰਟਰੋਗੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ, ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕਨਕਲੂਡ ਕਰਾਂਗੇ।
ਰਿਮਾਂਡ ਕਿੰਨਾ ਤੋਂ
ਆ ਕੱਲ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨਾ ਲੈ?
ਅਸੀਂ ਤਾਂ 14 ਦਿਨ ਦਾ ਮੰਗਾਂਗੇ।
ਜਾਂ ਹੋਰ ਵੀ ਇੱਦਾਂ?
ਅਜੇ ਤੱਕ ਚਾਰ ਹੀ ਹੈ, ਇਸ ਤੋਂ ਬਾਅਦ ਫਾਰਵਰਡ ਤੇ ਬੈਕਵਰਡ ਜਿਹੜੇ ਸਾਰੇ ਅਸੀਂ।